ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ। ਤੇ ਲਓ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Punjabi Pehrawa ਤੇ। ਤੇ ਕਾਫੀ ਟਾਈਮ ਬਾਅਦ ਤੁਹਾਡੇ ਲਈ ਅੱਜ ਨਿਊ ਕਲੈਕਸ਼ਨ ਲੈ ਕੇ ਆਏ ਹਾਂ, ਕਿਉਂਕਿ ਇੱਕ ਸਾਡੀ ਭੈਣ ਦੇ ਸੂਟ ਜਾ ਰਹੇ ਸੀ ਰੈਡੀ ਹੋ ਕੇ, ਤੇ ਮੈਂ ਕਿਹਾ ਅੱਜ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ। ਤੇ ਚਲੋ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਭ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਕਰੋ ਤੇ ਵੀਡੀਓ 'ਚ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀਆਂ ਵੀਡੀਓ ਕਿਵੇਂ ਲੱਗਦੀਆਂ ਨੇ। ਤੇ ਚਲੋ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਕਰੀਨ ਦੇ ਉੱਪਰ ਤੁਹਾਨੂੰ WhatsApp number show ਹੋ ਰਿਹਾ, ਉਸ ਨੰਬਰ ਤੇ ਤੁਸੀਂ ਮੈਨੂੰ ਮੈਸੇਜ ਕਰਕੇ ਸੂਟ ਦਾ ਸਕਰੀਨਸ਼ਾਟ ਭੇਜ ਕੇ ਜਿਵੇਂ ਦਾ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ ਮੈਨੂੰ ਦੱਸ ਸਕਦੇ ਹੋ। WhatsApp ਤੇ ਤੁਸੀਂ ਮੈਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ, WhatsApp ਤੇ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦਾ ਆਰਡਰ ਦੇ ਸਕਦੇ ਹੋ। ਤੇ ਚਲੋ ਜੀ, ਅੱਜ ਦੀ ਵੀਡੀਓ ਆਪਾਂ ਕਰਦੇ ਹਾਂ ਸ਼ੁਰੂ, ਕਿਉਂਕਿ ਇਸ ਭੈਣ ਦਾ ਕੋਰੀਅਰ ਜਾਣਾ ਸਵੇਰੇ ਮਾਰਨਿੰਗ ਤੇ ਟਾਈਮ ਸਾਡੇ ਕੋਲ ਅੱਜ ਬਿਲਕੁਲ ਨਹੀਂ ਸੀ। ਅੱਜ ਸਾਰਾ ਦਿਨ ਸਾਡਾ ਸਾਡਾ ਬਿਜੀ ਡੇ ਸੀ, ਅਸੀਂ ਪਿੰਡ ਆਏ ਹੋਏ ਸੀ ਤੇ ਉਹਦੇ ਕਰਕੇ ਸਾਰਾ ਦਿਨ ਬਿਲਕੁਲ ਟਾਈਮ ਨਹੀਂ ਲੱਗਿਆ ਹੈਗਾ। ਤੇ ਇਸ ਟਾਈਮ ਮੈਂ ਵੀਡੀਓ ਸ਼ੂਟ ਕਰ ਰਹੀ ਹਾਂ ਤੇ ਸਵੇਰੇ ਜਾਣਾ ਇਹਨਾਂ ਦਾ ਕੋਰੀਅਰ। ਤੇ ਚਲੋ ਜੀ, ਅੱਜ ਤੋਂ ਤਾਂ ਤੁਹਾਨੂੰ ਨਾ ਸਭ ਤੋਂ ਪਹਿਲਾਂ ਫਸਟ ਸੂਟ ਦਿਖਾਉਂਦੇ ਆ ਜਿਹੜਾ ਅਸੀਂ ਰੈਡੀ ਕੀਤਾ, ਇਹ ਉਹਨਾਂ ਦੀ ਬੇਟੀ ਦਾ। ਪਹਿਲਾਂ ਉਹਨਾਂ ਦੀ ਬੇਟੀ ਦਾ ਤੁਹਾਨੂੰ ਦਿਖਾ ਦਿੰਦੇ ਆ। ਆਪਾਂ ਕੀਤਾ ਜੀ ਰੈਡੀ ਇਹ ਸਿਲਕ ਵੈਲਵਟ ਦੇ ਉੱਪਰ, ਬਲੈਕ ਕਲਰ ਹੈ ਜੀ ਇਹ, ਤੇ hand Work ਦਾ ਕੰਮ ਕੀਤਾ ਹੋਇਆ, ਚੈੱਕ ਕਰੋ ਜੀ। ਤੇ ਮੋਤੀ ਕਟਦਾਣੇ ਦਾ ਕੰਮ ਹੈ, ਦੇਖੋ ਜੀ ਵਰਕ ਦਾ ਐਨ ਪੂਰਾ ਨੀਟ ਐਂਡ ਕਲੀਨ ਵਰਕ ਕੀਤਾ ਹੋਇਆ। ਤੇ ਆਪਾਂ ਨੇ ਸ਼ਰਟ ਦੇ ਸੈਂਟਰ 'ਚ ਦਿੱਤੀ ਹੋਈ ਹੈ ਜੀ ਹਲਕੀ ਬੂਟੀ ਤੇ ਨੈਕ ਬਣਿਆ ਹੋਇਆ, ਦੇਖ ਸਕਦੇ ਹੋ ਤੁਸੀਂ। ਤੇ ਨੀਚੇ ਜੀ ਘੇਰਾ ਬਣਿਆ ਹੋਇਆ ਤੇ ਆਪਣਾ ਜਿਹੜਾ ਵਰਕ ਬਹੁਤ ਹੀ ਨੀਟ ਐਂਡ ਕਲੀਨ ਹੈ। ਕਲੋਜ਼ ਤੋਂ ਦੇਖੋ, ਬਹੁਤ ਸੋਹਣਾ ਵਰਕ ਹੋਇਆ ਹੋਇਆ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਤੇ ਬਹੁਤ ਹੀ ਲਾਈਟ ਵੇਟ ਫੈਬਰਿਕ ਹੈ ਜੀ ਇਹ। ਸਿਲਕ ਵੈਲਵਟ ਬਹੁਤ ਹੀ ਲਾਈਟ ਵੇਟ ਫੈਬਰਿਕ ਹੈ। ਇਹ ਆਪਾਂ ਦਿੱਤਾ ਹੋਇਆ ਜੀ ਨੈਕ ਤੇ ਨੀਚੇ ਘੇਰਾ ਤੇ ਵਿੱਚ ਆਪਾਂ ਬੂਟੀ ਦਿੱਤੀ ਹੋਈ ਹੈ, ਦੇਖ ਸਕਦੇ ਹੋ ਤੁਸੀਂ, ਮੋਤੀ ਕਟਦਾਣਾ ਤੇ ਦਬਕੇ ਦਾ ਕੰਮ ਕੀਤਾ ਹੋਇਆ। ਅੱਗੇ ਆਪਣੇ ਬਾਜੂ ਤੇ ਇੱਧਰ ਆਪਾਂ ਬਾਜੂ ਦਾ ਕੰਮ ਕੀਤਾ ਹੋਇਆ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਵਰਕ ਹੋਇਆ ਹੋਇਆ, ਬਹੁਤ ਹੀ ਜ਼ਿਆਦਾ ਨੀਟ ਐਂਡ ਕਲੀਨ ਵਰਕ ਕੀਤਾ ਹੋਇਆ। ਤੇ ਆ ਗਈਆਂ ਜੀ ਆਪਣੀਆਂ ਬਾਜੂ, ਦੇਖੋ ਬਹੁਤ ਪਿਆਰਾ ਵਰਕ ਹੈ ਜੀ। ਫੈਬਰਿਕ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਲਾਈਟ ਵੇਟ ਫੈਬਰਿਕ ਹੈ, ਬਹੁਤ ਹਲਕਾ ਫੈਬਰਿਕ ਹੈ, ਐਂਡ ਬਿਲਕੁਲ ਲਾਈਟ ਫੈਬਰਿਕ ਹੈ ਜੀ। ਤੇ ਆ ਗਿਆ ਜੀ ਆਪਣੀ ਸ਼ਰਟ ਤੇ ਇੱਧਰ ਬਾਹਾਂ ਆ ਗਈਆਂ ਤੇ ਇਹ ਆ ਗਏ ਜੀ ਆਪਣੇ, ਤੁਸੀਂ ਬਾਟਮ ਤੇ ਵਰਕ ਕਰਵਾਉਣਾ ਚਾਹੁੰਦੇ ਹੋ, ਤੁਹਾਡੀ ਚੋਇਸ ਹੈ ਜੀ, ਤੁਸੀਂ ਬਾਟਮ ਤੇ ਵਰਕ ਕਰਵਾਉਣਾ ਚਾਹੁੰਦੇ ਹੋ ਤੇ ਇਹ ਬਾਟਮ ਤੇ ਕੀਤਾ ਹੋਇਆ ਦੇਖ ਸਕਦੇ ਹੋ, ਬਹੁਤ ਪਿਆਰਾ ਹੈ ਜੀ, ਬਿਲਕੁਲ ਲਾਈਟ ਹਲਕਾ। ਉਹਨਾਂ ਨੇ ਕਿਹਾ ਸੀ ਕਿ ਆਪਾਂ ਨੂੰ ਹਲਕਾ ਵਰਕ ਚਾਹੀਦਾ ਤੇ ਆਪਾਂ ਹਲਕਾ ਕੀਤਾ ਜੀ, ਜ਼ਿਆਦਾ ਹੈਵੀ ਵਰਕ ਨਹੀਂ ਕੀਤਾ। ਤੇ ਇੱਧਰ ਵੀ ਆ ਗਿਆ ਜੀ ਬਾਟਮ ਦਾ।
ਤੇ ਬਹੁਤ ਹੀ ਪਿਆਰਾ ਸੂਟ ਬਣਿਆ, ਬਹੁਤ ਜ਼ਿਆਦਾ ਸੋਹਣਾ ਬਣਿਆ। ਕਲਰ ਵੀ ਬਹੁਤ ਹੀ ਪਿਆਰਾ, ਬਲੈਕ ਕਲਰ ਸਭ ਦਾ ਫੇਵਰਟ ਹੁੰਦਾ। ਯਸ ਸੂਟ ਹੈ ਜੀ, ਦੇਖੋ ਜੀ। ਤੇ ਦੇਖੋ ਜੀ, ਬਹੁਤ ਪਿਆਰਾ ਕਲਰ ਲੱਗ ਰਿਹਾ, ਬਲੈਕ ਕਲਰ ਸਭ ਦਾ ਫੇਵਰਟ ਕਲਰ ਹੈ ਤੇ ਬਹੁਤ ਹੀ ਜ਼ਿਆਦਾ ਸੋਹਣਾ ਹੈ ਤੇ ਨੀਟ ਐਂਡ ਕਲੀਨ ਆਪਣਾ ਵਰਕ ਹੋਏਗਾ। ਦੇਖੋ ਜੀ, ਆਪਣੇ ਕਾਰੀਗਰ ਜਿਹੜਾ ਕੰਮ ਕਰਦੇ ਨੇ ਬਹੁਤ ਹੀ ਨੀਟ ਐਂਡ ਕਲੀਨ ਕਰਦੇ ਨੇ। ਤੇ ਇਹਨਾਂ ਨੇ ਵੀ ਸ਼ੇਪ ਨੈਕ ਰਖਵਾਇਆ ਸੀ, ਬਹੁਤ ਪਿਆਰਾ ਕਲਰ ਹੈ ਜੀ ਤੇ ਵਰਕ ਵੀ ਬਹੁਤ ਹੀ ਪਿਆਰਾ ਹੋਇਆ, ਦੇਖ ਸਕਦੇ ਹੋ ਤੁਸੀਂ। ਤੇ ਇਹਦੇ ਨਾਲ ਆਪਾਂ ਦੁਪੱਟਾ ਰੱਖਿਆ ਜੀ, ਦੇਖੋ ਜੀ, ਪੈਰਟ ਕਲਰ ਦਾ, ਤੇ ਇਹਦੇ ਉੱਪਰ ਆਪਾਂ ਨੇ ਲੈਸ ਦਿੱਤੀ, ਜਿਹਨੂੰ ਆਪਾਂ ਫੁੱਲ ਚੜੀ ਲੈਸ ਕਹਿੰਦੇ ਆ, ਉਹ ਲੈਸ ਲਗਾਈ ਹੈ। ਤੇ ਦੁਪੱਟਾ ਰੱਖਿਆ ਜੀ ਆਪਾਂ ਸੌਫਟ ਔਰਗੈਂਜਾ ਦਾ, ਬਹੁਤ ਪਿਆਰਾ ਕਲਰ ਕੰਟਰਾਸਟ ਬਣਿਆ, ਚੈੱਕ ਕਰ ਸਕਦੇ ਹੋ ਤੁਸੀਂ। ਲਓ ਜੀ, ਦੇਖੋ, ਬਹੁਤ ਹੀ ਜ਼ਿਆਦਾ ਪਿਆਰਾ ਲੱਗ ਰਿਹਾ, ਬਹੁਤ ਸੋਹਣਾ ਦੁਪੱਟਾ ਤੇ ਬਹੁਤ ਖੁੱਲਾ ਡੁੱਲਾ ਦੁਪੱਟਾ ਜੀ। ਦੇਖੋ, ਬਹੁਤ ਪਿਆਰਾ ਫੈਬਰਿਕ ਹੈ ਜੀ ਇਹ। ਤੇ ਆਪਾਂ ਦੁਪੱਟੇ ਤੇ ਲੈਸ ਦਿੱਤੀ ਤੇ ਬਲੈਕ ਦੇ ਨਾਲ ਆਪਾਂ ਪੈਰਟ ਕਲਰ ਦਾ ਦੁਪੱਟਾ ਰੱਖ ਕੇ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ। ਤੇ ਆ ਗਿਆ ਜੀ ਦੁਪੱਟਾ। ਇਹ ਰੱਖਿਆ ਜੀ ਆਪਾਂ ਸੌਫਟ ਔਰਗੈਂਜਾ ਦਾ। ਅਗਰ ਤੁਹਾਡੀ ਚੋਇਸ ਹੈ, ਤੁਸੀਂ ਕਿਵੇਂ ਦਾ ਲੈਣਾ ਚਾਹੁੰਦੇ ਹੋ ਦੁਪੱਟਾ, ਵੈਲਵਟ ਦੇ ਨਾਲ ਜੋ ਵੀ, ਉਹ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਤੁਸੀਂ ਮੈਨੂੰ WhatsApp number ਉੱਪਰ ਸ਼ੋ ਹੋ ਰਿਹਾ, ਉਸ ਤੇ ਤੁਸੀਂ ਮੈਨੂੰ ਮੈਸੇਜ ਕਰਕੇ ਦੱਸ ਸਕਦੇ ਹੋ। ਤੇ ਲਓ ਜੀ, ਆਪਾਂ ਜਾਂਦੇ ਹਾਂ ਨੈਕਸਟ ਸੂਟ ਵੱਲ, ਕਿਉਂਕਿ ਅੱਜ ਆਪਣੇ ਕੋਲ ਟਾਈਮ ਬਹੁਤ ਘੱਟ ਹੈ ਤੇ ਸਵੇਰੇ ਇਸ ਭੈਣ ਦਾ ਜਾਣਾ ਕੋਰੀਅਰ, ਆਪਾਂ ਨੇ ਪੈਕਿੰਗ ਵੀ ਕਰਨੀ ਹੈ। ਤੇ ਚਲੋ ਜੀ, ਆਪਾਂ ਹੁਣ ਤੁਹਾਨੂੰ ਦਿਖਾਉਂਦੇ ਹਾਂ ਨੈਕਸਟ ਸੂਟ। ਨੈਕਸਟ ਕੀਤਾ ਜੀ ਆਪਾਂ ਸਿਲਕ ਪਸ਼ਮੀਨੇ ਦੇ ਉੱਪਰ, ਇਹ ਵੀ ਬਹੁਤ ਹੀ ਪਿਆਰਾ, ਇਹ ਵੀ ਉਹਨਾਂ ਦੀ ਬੇਟੀ ਦਾ ਸੂਟ ਹੈ ਜੀ ਤੇ ਪਸ਼ਮੀਨੇ ਦੇ ਉੱਪਰ ਆਪਾਂ ਵਰਕ ਕੀਤਾ। ਲਓ ਜੀ, ਸਭ ਤੋਂ ਪਹਿਲਾਂ ਆਏਗਾ ਜੀ ਘੇਰਾ, ਇਹ ਆਪਾਂ ਨੇ ਮਸ਼ੀਨ ਵਰਕ ਕੀਤਾ, ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰਾ ਜੀ, ਬਿਲਕੁਲ ਸਿੰਪਲ ਸੋਬਰ। ਦੇਖੋ ਜੀ, ਚੈੱਕ ਕਰੋ, ਬਹੁਤ ਪਿਆਰਾ, ਸਿੰਪਲ ਐਂਡ ਸੋਬਰ, ਬਹੁਤ ਜ਼ਿਆਦਾ ਹੈਵੀ ਨਹੀਂ ਹੈਗਾ, ਬਹੁਤ ਲਾਈਟ। ਇੱਧਰ ਆਪਾਂ ਕੋਰਨਰ ਤੇ ਦਿੱਤੇ ਹੋਏ ਨੇ ਜੀ ਫਲਾਵਰ ਦੋ, ਘੇਰਾ ਔਰ ਚਾਕ ਦੇ ਉੱਪਰ ਆਪਾਂ ਨੇ ਇਹ ਵਰਕ ਕੀਤਾ ਜੀ, ਦੇਖੋ ਬਹੁਤ ਹੀ ਪਿਆਰਾ ਲੱਗ ਰਿਹਾ। ਚਲੋ ਜੀ, ਇਹਦਾ ਨੈਕ ਆਪਾਂ ਨੇ ਵੀ ਸ਼ੇਪ ਬਣਾਇਆ, ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰਾ ਲੱਗ ਰਿਹਾ। ਤੇ ਬਲੂ ਕਲਰ ਦੇ ਵਿੱਚ ਹੈਗਾ ਜੀ, ਕੈਮਰੇ ਦੇ ਵਿੱਚ ਸ਼ਾਇਦ ਤੁਹਾਨੂੰ ਸੇਮ ਕਲਰ ਦਿਖਦਾ ਹੋਏ। ਤੇ ਇੱਧਰ ਆ ਗਈਆਂ ਜੀ ਆਪਣੀ ਬਾਜ਼ੂ ਆ ਗਏ, ਬਾਜੂ ਦੇ ਉੱਪਰ ਵੀ ਸਿੰਪਲ ਵੇਲ ਦਿੱਤੀ ਹੋਈ ਹੈ, ਜ਼ਿਆਦਾ ਹੈਵੀ ਕੰਮ ਨਹੀਂ ਹੈ। ਇਹ ਪਸ਼ਮੀਨਾ ਡਬਲ ਟੋਨ ਸੀ ਜਿਹੜਾ, ਉਹੀ ਪਸ਼ਮੀਨੇ ਤੇ ਉਹਨਾਂ ਨੇ ਵਰਕ ਕਰਵਾਇਆ, ਬਹੁਤ ਪਿਆਰਾ ਲੱਗ ਰਿਹਾ। ਤੇ ਇਹ ਤਾਂ ਇੱਕ ਥੋੜ੍ਹਾ ਜਿਹਾ ਡਿਫਰੈਂਟ ਡਿਜ਼ਾਈਨ ਆਪਾਂ ਨੇ ਇਹ ਕੀਤਾ, ਉਹਨਾਂ ਨੇ ਬੈਕ ਤੇ ਮੋਰ ਬਣਵਾਇਆ ਹੋਇਆ, ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਲੱਗ ਰਿਹਾ, ਜੋ ਕਿ ਬਹੁਤ ਹੀ ਪਿਆਰਾ ਲੱਗ ਰਿਹਾ। ਤੇ ਇਵੇਂ ਦਾ ਹੀ ਜੀ ਸੇਮ ਆਪਾਂ ਨੇ ਬਾਟਮ ਤੇ ਦਿੱਤਾ ਹੋਇਆ। ਚਾਹੇ ਤੁਸੀਂ ਪਲਾਜੋ ਬਣਾਉਣਾ ਚਾਹੁੰਦੇ ਹੋ ਪਲਾਜੋ ਬਣਾ ਲਓ, ਅਗਰ ਤੁਸੀਂ ਬਾਟਮ ਬਣਾਉਣਾ ਚਾਹੁੰਦੇ ਹੋ ਤੇ ਤੁਸੀਂ ਬਾਟਮ ਬਣਾ ਸਕਦੇ ਹੋ। ਤੇ ਲਓ ਜੀ, ਇਹ ਦਿੱਤਾ ਹੋਇਆ ਜੀ ਆਪਾਂ ਨੇ ਬਾਟਮ ਤੇ, ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ। ਦੂਸਰਾ ਵੀ ਦਿਖਾ ਦਿਓ।
ਲਓ ਜੀ, ਚੈੱਕ ਕਰੋ ਜੀ, ਇਹ ਆ ਗਿਆ ਜੀ ਆਪਣਾ ਦੂਸਰਾ। ਤੇ ਇਹਦੇ ਨਾਲ ਆਪਾਂ ਦੁਪੱਟਾ ਰੱਖਿਆ ਜੀ ਸੌਫਟ ਔਰਗੈਂਜਾ ਦਾ। ਇਹਦੇ ਨਾਲ ਵੀ ਆਪਾਂ ਸੌਫਟ ਔਰਗੈਂਜਾ ਦਾ ਸੇਮ ਕਲਰ ਦਿੱਤਾ ਜੀ, ਬਲੂ ਹੀ, ਮਤਲਬ ਕੰਟਰਾਸਟ ਨਹੀਂ ਕੀਤਾ, ਸੇਮ ਕਲਰ ਦਿੱਤਾ। ਤੇ ਇਹਦੇ ਤੇ ਆਪਾਂ ਲਗਾਈ ਹੋਈ ਹੈ ਜੀ ਲੈਸ, ਜੋ ਆਪਾਂ ਨੇ ਵਰਕ ਦੇ ਵਿੱਚ ਕਲਰ ਸੀ ਵਾਈਟ, ਉਹੀ ਕਲਰ ਦੀ ਆਪਾਂ ਨੇ ਸਿਲਵਰ ਕਲਰ ਦੀ ਲੈਸ ਲਗਾਈ ਹੋਈ ਹੈ। ਤੇ ਇਹ ਆ ਗਿਆ ਜੀ ਆਪਣੇ ਇਹਦੇ ਨਾਲ ਦੁਪੱਟਾ ਸੇਮ ਕਲਰ ਦਾ। ਤੁਸੀਂ ਸੇਮ ਕਲਰ ਦਾ ਲੈਣਾ, ਸੇਮ ਕਲਰ ਦਾ ਲੈ ਸਕਦੇ ਹੋ, ਅਗਰ ਤੁਸੀਂ ਕੰਟਰਾਸਟ ਕਰਵਾਉਣਾ ਚਾਹੁੰਦੇ ਹੋ ਕੰਟਰਾਸਟ ਕਰਾ ਸਕਦੇ ਹੋ। ਤੇ ਲਓ ਜੀ, ਨੈਕਸਟ ਆ ਗਿਆ। ਨੈਕਸਟ ਆਪਾਂ ਪਹਿਲਾਂ ਵੀ ਦਿਖਾ ਚੁੱਕੇ ਸੀ, ਤੇ ਇਹ ਵੀ ਜੀ ਪਸ਼ਮੀਨੇ ਦੇ ਉੱਪਰ ਆ। ਇਹ ਵਰਕ ਪਹਿਲਾਂ ਮੈਂ ਜਿਹੜਾ ਕਾਟਨ ਦੇ ਸੂਟ ਤੇ ਕੀਤਾ ਸੀ ਉਹੀ ਵਰਕ ਹੈ, ਇਹ ਅੱਜ ਆਪਾਂ ਕੀਤਾ ਜੀ ਪਸ਼ਮੀਨੇ ਦੇ ਉੱਪਰ। ਦੇਖ ਸਕਦੇ ਹੋ ਤੁਸੀਂ ਘੇਰਾ ਬਣਿਆ ਹੋਇਆ, ਬਹੁਤ ਹੀ ਨੀਟ ਐਂਡ ਕਲੀਨ ਵਰਕ ਕੀਤਾ ਹੋਇਆ, ਬਹੁਤ ਸੋਹਣਾ ਲੱਗ ਰਿਹਾ। ਇਹ ਪਸ਼ਮੀਨੇ ਦਾ ਫੈਬਰਿਕ ਹੈ ਜੀ। ਵਰਕ ਆਪਣਾ ਜਿਹੜਾ ਆਪਾਂ ਉਲਟੀ ਸਾਈਡ ਤੋਂ ਵੀ ਦੇਖੀਏ ਤਾਂ ਵੀ ਬਹੁਤ ਪਿਆਰਾ, ਬਿਲਕੁਲ ਸਫਾਈ 'ਚ ਕੀਤਾ ਹੋਇਆ। ਚਲੋ ਜੀ, ਚੈੱਕ ਕਰੋ, ਬਹੁਤ ਸੋਹਣਾ ਲੱਗ ਰਿਹਾ ਤੇ ਕਲਰ ਬਹੁਤ ਪਿਆਰਾ ਕਲਰ ਕੰਬੀਨੇਸ਼ਨ। ਤੇ ਇੱਧਰ ਆ ਗਏ ਜੀ ਆਪਣੇ ਬਾਜ਼ੂ। ਉਹਨਾਂ ਨੇ ਮਤਲਬ ਬਾਟਮ ਦੇ ਉੱਪਰ ਨਹੀਂ ਕਰਵਾਇਆ, ਬਾਜ਼ੂ ਦੇ ਉੱਪਰ ਕਰਵਾਇਆ ਹੋਇਆ। ਇਹ ਬਾਜ਼ੂ ਬਣੇ ਹੋਏ ਨੇ। ਤੁਸੀਂ ਅਗਰ ਬਾਟਮ ਤੇ ਕਰਵਾਉਣਾ ਚਾਹੁੰਦੇ ਹੋ ਤੇ ਤੁਸੀਂ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਤੇ ਆ ਗਿਆ ਜੀ ਨੈਕਸਟ। ਤੇ ਇਹਦੇ ਨਾਲ ਆਪਾਂ ਦੁਪੱਟਾ ਰੱਖਿਆ ਜੀ ਟਾਈ ਐਂਡ ਡਾਈ ਦਾ ਹਲਕਾ। ਇਹ ਫਲਾਵਰ ਦਿੱਤੇ ਹੋਏ ਨੇ ਵਿੱਚ, ਜੋ ਆਪਾਂ ਵਰਕ ਦੇ ਵਿੱਚ ਕਲਰ ਪਾਇਆ ਉਸੇ ਕਲਰ ਦੇ ਹਲਕੇ ਫਲਾਵਰ ਦਿੱਤੇ ਹੋਏ ਨੇ। ਤੇ ਦੁਪੱਟੇ ਨੂੰ ਆਪਾਂ ਨੇ ਲਾਈ ਹੋਈ ਹੈ ਜੀ ਲੇਸ। ਤੇ ਦੁਪੱਟਾ ਰੱਖਿਆ ਜੀ ਆਪਾਂ ਨਾਲ ਬੰਬਰ ਦਾ। ਬਹੁਤ ਹੀ ਪਿਆਰਾ ਲਾਈਟ ਵੇਟ ਦੁਪੱਟਾ ਜੀ, ਬਹੁਤ ਹੀ ਜ਼ਿਆਦਾ ਸੌਫਟ ਦੁਪੱਟਾ ਇਹ, ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ। ਤੇ ਸੇਮ ਕਲਰ ਦਾ ਹੀ ਰੱਖਿਆ ਆਪਾਂ ਨਾਲ ਦੁਪੱਟਾ। ਤੇ ਚਲੋ ਜੀ, ਆਪਾਂ ਚੱਲਦੇ ਹਾਂ ਨੈਕਸਟ ਸੂਟ ਵੱਲ। ਤੇ ਨੈਕਸਟ ਹੈਗਾ ਜੀ ਆਪਾਂ ਸਟਿਚ ਕਰਕੇ ਭੇਜ ਰਹੇ ਹਾਂ ਉਹਨਾਂ ਨੂੰ। ਇਹ ਤੁਸੀਂ ਸਾਡੇ ਵੇਅਰ ਕੀਤਾ ਦੇਖਿਆ ਹੋਣਾ ਗਗਨ ਦੇ। ਤੇ ਲਓ ਜੀ, ਇਹਨੂੰ ਆਪਾਂ ਨੇ ਬਿਲਕੁਲ ਸਿੰਪਲ ਬਣਾਇਆ ਜੀ, ਲੇਸ ਲਾ ਕੇ ਰੈਡੀ ਕਰਵਾਇਆ, ਦੇਖ ਸਕਦੇ ਹੋ ਤੁਸੀਂ। ਇਹ ਬਾਂਦਨੀ ਪ੍ਰਿੰਟ ਦੇ ਉੱਪਰ ਹੈ। ਇਹ ਚ ਕਾਫੀ ਕਲਰ ਸੀ ਆਪਾਂ ਕੋਲ ਅਵੇਲੇਬਲ। ਬਹੁਤ ਸੋਹਣੀਆਂ ਲੱਗ ਰਹੀਆਂ, ਬਿਲਕੁਲ ਸਿੰਪਲ ਹੈ ਜੀ, ਬਹੁਤ ਜ਼ਿਆਦਾ ਹੈਵੀ ਕੰਮ ਨਹੀਂ। ਤੇ ਸੇਮ ਹੀ ਆਪਾਂ ਨੈਕ ਦੇ ਉੱਪਰ ਡਿਜ਼ਾਈਨ ਦਿੱਤਾ ਹੋਇਆ, ਨੈਕ ਦੇ ਉੱਪਰ ਵੀ ਆਪਾਂ ਨੇ ਲੇਸ ਲਾ ਕੇ ਰੈਡੀ ਕੀਤਾ। ਤੇ ਇੱਧਰ ਆ ਗਏ ਜੀ ਆਪਣੇ ਬਾਜ਼ੂ, ਤੇ ਬਾਜ਼ੂ ਦੇ ਉੱਪਰ ਵੀ ਆਪਾਂ ਨੇ ਦੇਖੋ ਲੇਸ ਲਗਾਈ ਹੋਈ ਹੈ, ਬਹੁਤ ਸੋਹਣੀ ਲੱਗ ਰਹੀ ਹੈ। ਲਓ ਜੀ, ਬਹੁਤ ਪਿਆਰਾ ਲੱਗ ਰਿਹਾ ਸੂਟ ਇਹ, ਦੇਖ ਸਕਦੇ ਹੋ ਤੁਸੀਂ, ਬਿਲਕੁਲ ਲਾਈਟ ਵੇਟ ਹੈ, ਫੈਬਰਿਕ ਵੀ ਲਾਈਟ ਵੇਟ ਹੈ, ਬਾਂਦਨੀ ਪ੍ਰਿੰਟ ਬਹੁਤ ਸੋਹਣਾ ਲੱਗ ਰਿਹਾ। ਤੇ ਇੱਧਰ ਆਪਾਂ ਬੈਕ ਤੇ ਵੀ ਲੇਸ ਦਿੱਤੀ ਹੈ ਜੀ।
ਤੇ ਇੱਧਰ ਆ ਗਏ ਜੀ ਆਪਣੇ ਚਾਕ। ਚਾਕ ਦੇ ਉੱਪਰ ਵੀ ਆਪਾਂ ਨੇ ਲੇਸ ਲਗਾਈ ਹੋਈ ਹੈ, ਘੇਰੇ ਤੇ ਆਪਾਂ ਨੇ ਨਹੀਂ ਲਗਾਈ। ਸੈਂਟਰ ਪੈਨਲ ਤੇ ਚਾਕਾਂ ਤੇ ਤੇ ਗਲੇ ਤੇ ਤੇ ਬਾਹਾਂ ਤੇ ਇਹ ਆਪਾਂ ਲੇਸ ਲਾ ਕੇ ਰੈਡੀ ਕੀਤਾ ਜੀ। ਤੇ ਇਹਦੇ ਨਾਲ ਰਹੇਗੀ ਜੀ ਬਾਟਮ। ਬਾਟਮ ਉਹਨਾਂ ਨੇ ਦੂਜੀ ਬਣਵਾਈ ਹੈ, ਪਟਿਆਲਾ ਜਿਹਨੂੰ ਬਾਟਮ ਕਹਿੰਦੇ, ਉਹ ਬਾਟਮ ਹੈ। ਤੇ ਇਹਦੇ ਨਾਲ ਵੀ ਜਿਹੜਾ ਦੁਪੱਟਾ ਹੈ ਜੀ, ਇਹਦੇ ਨਾਲ ਵੀ ਦੁਪੱਟਾ ਆਪਾਂ ਰੈਡੀ ਕੀਤਾ ਜੀ ਔਰਗੈਂਜਾ ਦਾ, ਤੇ ਇਹਦੇ ਟਾਈ ਐਂਡ ਡਾਈ ਹੈ, ਤੇ ਆਪਾਂ ਨੇ ਨਾਲ ਲੇਸ ਲਗਾ ਕੇ ਰੈਡੀ ਕੀਤਾ। ਜਿਵੇਂ ਦੀ ਆਪਾਂ ਨੇ ਸੂਟ ਦੇ ਉੱਪਰ ਲੇਸ ਲਗਾਈ ਹੈ, ਸੇਮ ਆਪਾਂ ਦੁਪੱਟੇ ਦੇ ਉੱਪਰ ਲੇਸ ਦਿੱਤੀ ਹੈ ਜੀ। ਦੇਖੋ, ਬਹੁਤ ਪਿਆਰਾ ਲੱਗ ਰਿਹਾ, ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ। ਆਪਾਂ ਸੇਮ ਕਲਰ ਦਾ ਦੁਪੱਟਾ ਰੱਖਿਆ, ਜੋ ਆਪਣੇ ਸੂਟ ਦੇ ਵਿੱਚ ਪ੍ਰਿੰਟ ਹੈ, ਸੇਮ ਆਪਾਂ ਦੁਪੱਟੇ ਦੇ ਵਿੱਚ ਡਿਜ਼ਾਈਨ ਦਿੱਤਾ ਹੋਇਆ ਜੀ। ਨੈਕਸਟ ਆ ਗਿਆ ਆਪਣਾ ਬਰੋਕੇਟ ਦੇ ਵਿੱਚ। ਇਹ ਸੌਫਟ ਵਾਲੀ ਬਰੋਕੇਟ ਆ, ਬਹੁਤ ਪਿਆਰਾ ਹੈ ਕਲਰ, ਦੇਖੋ ਡਬਲ ਸ਼ੇਡ ਆ ਜੀ ਇਹ 'ਚ, ਚੈੱਕ ਕਰ ਸਕਦੇ। ਇਹਦੇ ਤੇ ਵੀ ਆਪਾਂ ਨੇ ਹੈਂਡ ਵਰਕ ਕੀਤਾ ਜੀ, ਦਬਕਾ ਮੋਤੀ ਦਾ ਵਰਕ ਕੀਤਾ ਹੋਇਆ, ਦੇਖ ਸਕਦੇ ਤੁਸੀਂ। ਇਹ ਆਪਾਂ ਨੇ ਨੈਕ ਦਾ ਡਿਜ਼ਾਈਨ ਦਿੱਤਾ, ਇੱਧਰ ਇੱਕ ਫਲਾਵਰ ਦਿੱਤਾ, ਤੇ ਸਾਰੀ ਸ਼ਰਟ ਦੇ ਵਿੱਚ ਆਪਾਂ ਨੇ ਬੂਟੀ ਪਾਈ ਹੋਈ ਹੈ ਜੀ। ਤੇ ਵਰਕ ਜਿਹੜਾ ਬਹੁਤ ਹੀ ਜ਼ਿਆਦਾ ਨੀਟ ਐਂਡ ਕਲੀਨ ਵਰਕ ਕੀਤਾ ਹੋਇਆ, ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਆ ਗਏ ਜੀ ਆਪਣੇ ਬਾਜ਼ੂ, ਤੇ ਬਾਜ਼ੂ ਦੇ ਉੱਪਰ ਵੀ ਆਪਾਂ ਨੇ ਬੂਟੀ ਦਾ ਕੰਮ ਕੀਤਾ ਹੋਇਆ, ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰਾ ਲੱਗ ਰਿਹਾ। ਤੇ ਸਾਰੀ ਸ਼ਰਟ ਦੇ ਵਿੱਚ ਆਪਾਂ ਨੇ ਹਲਕਾ ਬੂਟੀ ਦਾ ਕੰਮ ਕੀਤਾ ਹੋਇਆ, ਤੇ ਬਾਜੂ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਵਰਕ ਬਹੁਤ ਹੀ ਜ਼ਿਆਦਾ। ਤੇ ਇਧਰ ਬਾਜ਼ੂ ਦੇ ਉੱਪਰ ਵਰਕ ਦੇਖ ਸਕਦੇ ਹੋ, ਬਹੁਤ ਜ਼ਿਆਦਾ ਨੀਟ ਐਂਡ ਕਲੀਨ ਹੈ। ਤੇ ਨਾਲ ਆਪਾਂ ਜੀ ਪੇਸਟਿੰਗ ਪੱਟੀ ਲਾ ਕੇ ਇਹ ਸੂਟ ਰੈਡੀ ਕੀਤਾ। ਤੁਹਾਡੀ ਚੋਇਸ ਹੈ ਜੀ, ਤੁਸੀਂ ਪੇਸਟਿੰਗ ਪੱਟੀ ਲਗਵਾਉਣੀ। ਤੇ ਇੱਧਰ ਆ ਗਿਆ ਜੀ ਆਪਣਾ ਘੇਰਾ, ਤੇ ਇੱਧਰ ਘੇਰੇ ਤੇ ਕੰਮ ਕੀਤਾ ਹੋਇਆ, ਤੇ ਇਹਦੇ ਵਿੱਚ ਆਪਾਂ ਨੇ ਫਰੋਜੀ ਕਲਰ ਲਗਾਇਆ ਹੋਇਆ ਜੀ। ਤੇ ਦੇਖੋ ਜੀ, ਪੇਸਟਿੰਗ ਪੱਟੀ ਲਗਾਈ ਆਪਾਂ ਨੇ, ਤੇ ਜਿਹੜੀ ਲਾਈਨਿੰਗ ਆਪਾਂ ਨੇ ਲਗਾਈ ਜੀ, ਟਾਫਟਾ ਲਗਾਇਆ ਹੋਇਆ ਡਾਈ ਕਰਵਾ ਕੇ, ਤੇ ਪੇਸਟਿੰਗ ਪੱਟੀ ਲਗਾ ਕੇ ਆਪਾਂ ਨੇ ਸੂਟ ਇਹ ਰੈਡੀ ਕੀਤਾ। ਤੇ ਇਹ ਆ ਗਈ ਜੀ ਸ਼ਰਟ, ਬਹੁਤ ਲਾਈਟ ਵੇਟ ਫੈਬਰਿਕ ਹੈ ਜੀ, ਬਹੁਤ ਜ਼ਿਆਦਾ। ਤੇ ਇਹਦੇ ਨਾਲ ਆ ਗਈ ਜੀ ਬਾਟਮ, ਪਿਓਰ ਕਰੇਪ ਦੀ ਬਾਟਮ ਰਹੇਗੀ ਜੀ ਨਾਲ, ਬਹੁਤ ਸੋਹਣਾ ਕਲਰ ਹੈ। ਤੇ ਇਹਦੇ ਨਾਲ ਦੁਪੱਟਾ ਆਪਾਂ ਨੇ ਕੀਤਾ ਜੀ ਕਮਨ ਚਨੌਨ ਦਾ, ਫਰੋਜੀ ਕਲਰ ਦਾ, ਤੇ ਇਹ ਵੀ ਆਪਾਂ ਨੇ ਜਿਹੜਾ ਪੇਸਟਿੰਗ ਪੱਟੀ ਲਾ ਕੇ ਰੈਡੀ ਕੀਤਾ, ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰਾ ਲੱਗ ਰਿਹਾ। ਮੈਂ ਤੁਹਾਨੂੰ ਖੋਲ ਕੇ ਦਿਖਾਉਂਦੀ ਹਾਂ। ਜਿਹੜੇ ਕਮਨ ਚਨੌਨ ਦੇ ਦੁਪੱਟੇ ਬਹੁਤ ਜ਼ਿਆਦਾ ਲਾਈਟ weight ਨੇ, ਬਹੁਤ ਜ਼ਿਆਦਾ ਜੀ, ਬਿਲਕੁਲ ਸੰਭਾਲਣ ਚ ਔਖੇ ਨਹੀਂ, ਸਿਰ ਤੇ ਵੀ ਟਿਕਦੇ ਨੇ, ਕਿਉਂਕਿ ਮੇਰੀਆਂ ਭੈਣਾਂ ਕਹਿੰਦੀਆਂ ਨੇ ਦੀਦੀ ਦੁਪੱਟਾ ਸਿਰ ਤੇ ਟਿਕੇ। ਤੇ ਇਹ ਦੁਪੱਟਾ ਕਮਨ ਚਨੌਨ ਦਾ ਮੇਰੀਆਂ ਭੈਣਾਂ ਜਿਹੜੀਆਂ ਯੂਜ਼ ਕਰ ਰਹੀਆਂ ਉਹਨਾਂ ਨੂੰ ਪਤਾ ਹੈ ਕਿ ਜਿਹੜੀਆਂ ਭੈਣਾਂ ਸਾਡੀਆਂ ਨੇ ਲਏ ਨੇ ਦੁਪੱਟੇ, ਉਹਨਾਂ ਨੂੰ ਪਤਾ ਹੈ ਕਿ ਕਮਨ ਚਨੌਨ ਦਾ ਦੁਪੱਟਾ ਸਿਰ ਤੇ ਟਿਕਦਾ ਹੀ ਟਿਕਦਾ। ਤੇ ਲਓ ਜੀ, ਇੱਧਰ ਆਪਾਂ ਪੇਸਟਿੰਗ ਪੱਟੀ ਲਾ ਕੇ ਰੈਡੀ ਕੀਤਾ ਹੋਇਆ, ਦੇਖ ਸਕਦੇ ਹੋ ਤੁਸੀਂ। ਤੇ ਜਿਹੜਾ ਆਪਾਂ ਸ਼ਰਟ ਦੇ ਵਿੱਚ ਕਲਰ ਪਵਾਇਆ, ਉਸੇ ਕਲਰ ਦਾ ਆਪਾਂ ਨੇ ਨਾਲ ਦੁਪੱਟਾ ਰੱਖਿਆ। ਬਹੁਤ ਸੋਹਣਾ ਲੱਗ ਰਿਹਾ ਜੀ ਕਲਰ, ਚੈੱਕ ਕਰੋ, ਬਹੁਤ ਹੀ ਪਿਆਰਾ।
ਤੇ ਇਹ ਸੀ ਜੀ ਸਾਡੀ ਅੱਜ ਦੀ ਕਲੈਕਸ਼ਨ, ਜਿਹੜੇ ਸਾਡੇ ਸੂਟ ਰੈਡੀ ਹੋਏ ਸੀ, ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕੀਤੀ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਜੇ ਪਸੰਦ ਆਈ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ। ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਸਾਡੀਆਂ ਭੈਣਾਂ ਤੱਕ ਵੀਡੀਓ ਪਹੁੰਚ ਸਕੇ। ਤੇ ਅੱਜ ਜਿਹੜੀ ਵੀਡੀਓ ਸ਼ੂਟ ਕੀਤੀ ਮੈਂ ਕੀਤੀ, ਨਹੀਂ ਤੇ ਤੁਹਾਨੂੰ ਪਤਾ ਹੀ ਕਿ ਹੁਣ ਅੱਜ ਦਮਨ, ਅੱਜ ਕੱਲ ਦਮਨ ਵੀਡੀਓ ਸ਼ੇਅਰ ਕਰ ਰਹੀ ਹੈ ਨਾ ਤੁਹਾਡੇ ਨਾਲ। ਤੇ ਅੱਜ ਥੋੜਾ ਹੈਂਡ ਵਰਕ ਦਾ ਕੰਮ ਸੀ ਹਨਾ, ਵਰਕ ਦਾ ਕੰਮ ਸੀ, ਤੇ ਇਸ ਬਾਰੇ ਦਮਨ ਨੂੰ ਜ਼ਿਆਦਾ ਨੌਲੇਜ ਨਹੀਂ ਸੀ, ਤੇ ਇਸ ਕਰਕੇ ਇਹ ਵੀਡੀਓ ਮੈਂ ਸ਼ੂਟ ਕਰ ਰਹੀ ਹਾਂ, ਠੀਕ ਹੈ ਜੀ। ਤੇ ਚਲੋ ਜੀ, ਮਿਲਦੇ ਹਾਂ ਤੁਹਾਨੂੰ ਕਿਸੇ ਨਵੀਂ ਵੀਡੀਓ ਦੇ ਨਾਲ, ਨਵੇਂ ਸੂਟਾਂ ਦੇ ਨਾਲ, ਨਵੇਂ ਫੈਬਰਿਕ ਦੇ ਨਾਲ, ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।